ਪਿੰਡ ਖੇੜੀ ਨਿਗਾਹੀਆਂ ਬੁਰਜ ਟਿੱਲਾ mahant baba Pargat dass ji ਦੀ ਮਾਤਾ ਗੁਰਮੀਤ ਕੌਰ, ਜੋ ਕਿ ਪਿਛਲੇ ਦਿਨੀਂ ਆਪਣੀ ਸੰਸਾਰਿਕ ਯਾਤਰਾ ਪੂਰੀ ਕਰਕੇ ਅਕਾਲ ਪੁਰਖ ਦੇ ਚਰਨਾਂ ਵਿੱਚ ਜਾ ਵਿਰਾਜੇ ਸਨ ਅਤੇ ਉਹਨਾਂ ਦੀ ਅੰਤਿਮ ਅਰਦਾਸ ਅਤੇ ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਸ੍ਰੀ ਗੁਰੂ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ। ਇਸ ਸਮਾਗਮ ਵਿੱਚ ਉਹਨਾਂ ਦੇ ਸਕੇ ਸੰਬੰਧੀਆਂ ਤੋਂ ਇਲਾਵਾ ਪਿੰਡ ਖੇੜੀ ਨਿਗਾਹੀਆਂ ਅਤੇ ਸਮੂਹ ਪੰਚਾਇਤ ਅਤੇ ਸਮੂਹ ਸੰਗਤ, ਇਲਾਕਾ ਨਿਵਾਸੀ ਅਤੇ ਵੱਖ-ਵੱਖ ਰਾਜਨੀਤਿਕ ਅਤੇ ਧਾਰਮਿਕ ਆਗੂਆਂ ਦੇ ਪਰਿਵਾਰਾਂ ਨੇ ਸਵਰਗਵਾਸੀ ਮਾਤਾ ਗੁਰਮੀਤ ਕੌਰ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ। ਇਸ ਮੌਕੇ mahant baba Pargat dass ji ਨੇ ਸੰਗਤਾਂ ਨੂੰ ਧਾਰਮਿਕ ਵਿਚਾਰ ਸਾਂਝੇ ਕਰਦੇ ਹੋਏ ਕਿਹਾ ਕਿ ਮਾਂ ਉਹ ਸ਼ਬਦ ਹੈ ਜੋ ਬੱਚਾ ਬੋਲਣ ਤੋਂ ਪਹਿਲਾਂ ਹੀ ਸਿੱਖ ਜਾਂਦਾ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਅੱਜ ਦੇ ਸਮੇਂ ਵਿੱਚ ਕਈ ਲੋਕ ਮਾਂ-ਬਾਪ ਦਾ ਸਤਿਕਾਰ ਨਹੀਂ ਕਰਦੇ ਅਤੇ ਉਹਨਾਂ ਨੂੰ ਮਾਂ-ਬਾਪ ਦੇ ਮਰਨ ਤੋਂ ਬਾਅਦ ਵੀ ਉਹਨਾਂ ਦੀ ਨਿੱਜੀ ਜਾਇਦਾਦ ਤੇ ਕੋਈ ਹੱਕ ਨਹੀਂ ਬਣਦਾ, ਜੋ ਜਿਉਂਦੇ ਸਮੇਂ ਆਪਣੇ ਮਾਂ-ਬਾਪ ਦੀ ਸੇਵਾ ਨਹੀਂ ਕਰ ਸਕੇ।
ਜਿਹੜਾ ਕੋਈ ਵੀ ਆਪਣੇ ਮਾਂ-ਬਾਪ ਦੀ ਬਿਮਾਰ ਦੀ ਸੇਵਾ ਨਹੀਂ ਕਰਦਾ, ਭੈਣ ਭਾਈ ਦੀ ਜਾਂ ਕਿਸੇ ਵੀ ਜਿਹਦੇ ਨਾਲ ਵੀ ਨਿੱਜੀ ਸੰਬੰਧ ਰੱਖਦਾ ਹੈ, ਜਦੋਂ ਕਿ ਉਹਨੂੰ ਜਿਉਂਦੇ ਨੂੰ ਨਹੀਂ ਪੁੱਛਦਾ, ਚਾਹੇ ਕੋਈ ਰਿਸ਼ਤੇਦਾਰ ਹੈ, 6-6 ਮਹੀਨੇ ਉਹਨੂੰ ਫੋਨ ਨਹੀਂ ਕਰਨਾ, ਸਾਲ-ਸਾਲ ਉਹਨੂੰ ਮਿਲਣਾ ਨਹੀਂ, 2-2 ਸਾਲ ਉਹਨੂੰ ਮਿਲਣਾ ਨਹੀਂ, ਪਤਾ ਨਹੀਂ ਕਰਨਾ ਵੀ ਉਹਦੀ ਜਿਹੜੀ ਰਹਿਣੀ ਬਹਿਣੀ ਹੈ ਕਿਹੋ ਜਿਹੀ ਹੈ, ਕਿਵੇਂ ਹੈ। ਇਹ ਧਿਆਨ ਦੇ ਕੇ ਸੁਣ ਲਓ ਮੇਰੀ ਗੱਲ ਕਿ ਉਹਦਾ ਹੱਕ ਜਿਹੜਾ ਹੈਗਾ, ਚਾਹੇ ਨੂੰਹ ਹੈ ਚਾਹੇ ਪੁੱਤ ਹੈ ਚਾਹੇ ਰਿਸ਼ਤੇਦਾਰ ਹੈ, ਉਹਦਾ ਹੱਕ ਫਿਰ ਉਹਦੇ ਮਰੇ ਦੇ ਜਾਣ ਤੇ ਵੀ ਕੋਈ ਨਹੀਂ ਬਣਦਾ। ਕਿਉਂਕਿ ਜਦੋਂ ਇਨਸਾਨ ਮਰ ਗਿਆ, ਉਸ ਮਰਨ ਤੇ ਤੁਹਾਡੇ ਜਾਣ ਦੇ ਨਾਲ ਉਹਨੂੰ ਕੀ ਫਾਇਦਾ ਹੋਊਗਾ? ਮੈਨੂੰ ਹੱਥ ਖੜਾ ਕਰਕੇ ਦੱਸੋ। ਇੱਧਰ ਸਾਰੇ ਬਾਬਾ ਜੀ ਬੈਠੇ ਨੇ, ਮੇਰੇ ਰਿਸ਼ਤੇਦਾਰ ਵੀ ਨੇ ਇਹਦੇ ਵਿੱਚ। ਜਦੋਂ ਤੁਸੀਂ 6-6 ਮਹੀਨੇ ਦਾ ਪਤਾ ਨਹੀਂ ਕਰਿਆ, ਸਾਲ-ਸਾਲ ਪਤਾ ਨਹੀਂ ਕਰਿਆ ਮਾਤਾ ਦਾ, ਤੇ ਫਿਰ ਉਹਦੇ ਜਾ ਕੇ ਆਪਾਂ ਦਹੀਂ ਲੈ ਕੇ ਜਾਈਏ ਜਾਂ ਤੇਲ ਫੁਲੇਲ ਲੈ ਕੇ ਜਾਈਏ, ਸਾਬਣਾਂ ਲੈ ਕੇ ਜਾਈਏ, ਮੈਨੂੰ ਇਹ ਕੋਈ ਵੀ ਸਾਡੇ ਰਿਸ਼ਤੇਦਾਰ ਦੀ ਵੀ ਗੱਲ ਨਹੀਂ ਵਧੀਆ ਲੱਗਦੀ ਤੇ ਨਾ ਦੂਜੇ ਦੀ ਲੱਗੇ। ਚਾਹੇ ਮੇਰੀ ਕੋਈ ਖਬਰ ਲਵਾਵੇ, ਬੁਰਾ ਮੰਨੇ, ਵੀਡੀਓ ਬਣਾਵੇ, ਆਡੀਓ ਬਣਾਵੇ, ਮੈਨੂੰ ਇਹਦੀ ਕੋਈ ਪਰਵਾਹ ਨਹੀਂ। ਜੇਕਰ ਆਪਣੇ ਮਾਂ-ਬਾਪ ਦੀ, ਭੈਣ ਭਾਈ ਦੀ ਸੇਵਾ ਜਿਉਂਦੇ ਜੀ ਨਹੀਂ ਕਰ ਸਕਦਾ, ਤਾਂ ਉਹਨੂੰ ਮਰੇ ਤੇ ਵੀ ਜਾਣਾ ਨਹੀਂ ਚਾਹੀਦਾ, ਨੱਕ ਡੁਬੋ ਕੇ ਮਰ ਜਾਣਾ ਚਾਹੀਦਾ। ਬੋਲ ਸ੍ਰੀ ਚੰਦਰ ਭਗਵਾਨ ਦੀ ਜੈ।
ਤੁਸੀਂ ਵੇਖ ਰਹੇ ਹੋ ਸਾਂਝੀ ਰਿਪੋਰਟ ਪੰਜਾਬੀ, ਸਭ ਤੋਂ ਤੇਜ਼, ਸਭ ਦਾ ਸਾਂਝਾ।